ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਡਰਾਈਵਰਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦੀ ਜ਼ਿੰਦਗੀ ਦਾ ਕੀ ਹਾਲ ਚਾਲ ਆ, ਪੁੱਛਦੇ ਹਾਂ ਉਹਨਾਂ ਤੋਂ। ਹੋਰ ਬੰਤ ਭਾ, ਕੀ ਹਾਲ ਚਾਲ ਆ?
ਹਾਂ, ਕਿੱਦਾਂ?
ਵਾਹ, ਵਧੀਆ ਜੀ। ਹੋਰ ਕੀ ਹਾਲ ਚਾਲ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਕਿੱਧਰੋਂ ਆ ਰਹੇ ਤੇ ਕਿੱਧਰ ਨੂੰ ਜਾ ਰਹੇ?
ਇਹ ਗਾਂਧੀ ਧਾਮ MP ਤੋਂ ਭਰ ਕੇ ਆਇਆ ਜੀ।
ਠੀਕ ਆ, ਹੋਰ?
ਵਧੀਆ ਵਧੀਆ।
ਕਿਵੇਂ ਅੱਜ ਕੱਲ੍ਹ ਬੰਦਾ ਤਾਂ ਮਿਲਦਾ ਨਹੀਂ ਲੱਗਦਾ, ਇਕੱਲੇ ਹੀ ਐ?
ਕੱਲੇ ਕੱਲੇ।
ਠੀਕ ਆ। ਇਹ ਦੇਖੋ, ਇੰਡੀਆ ਦੀ ਡਰਾਈਵਰੀ ਸੌਖੀ ਨਹੀਂ ਆ, ਬਹੁਤ ਔਖੀ ਆ, ਪਰ ਫਿਰ ਵੀ ਵੀਰ ਮੇਰੇ ਆਪਦੀਆਂ ਗੱਡੀਆਂ ਨੂੰ ਪੂਰਾ ਸ਼ਿੰਗਾਰ ਕੇ ਰੱਖਦੇ ਆ। ਹੋਰ ਮਾਲ ਕਿੱਥੋਂ ਦਾ ਭਰਿਆ? ਮਾਲ ਦਿਖਾਈਏ।
ਮਾਲ ਗਾਂਧੀ ਧਾਮ।
ਆਹ ਦੇਖੋ ਚੌੜਾ ਮਾਲ। ਕੀ ਟਾਇਰ ਖੁਲ੍ਹਾਇਆ, ਕੀ ਚੱਕਰ, ਟਾਇਰ ਪੈਂਚਰ ਹੋ ਗਿਆ?
ਟਾਇਰ ਪੱਥਰ ਲੱਗ ਗਿਆ ਯਾਰ।
ਠੀਕ ਆ, ਬਰਸਾਤ ਚ ਔਖਾ ਹੀ ਹੋ ਜਾਂਦਾ।
ਬਹੁਤ।
ਇਹ ਦੇਖੋ, ਮੈਂ 10-10 ਫੁੱਟ ਪਿੱਛੇ ਲੰਮਾ ਮਾਲ ਆ। ਇਹ ਇੰਨੇ ਲੰਮੇ ਮਾਲ ਤੇ ਦੋ ਬੰਦੇ ਚਾਹੀਦੇ ਆ।
ਬੰਦਾ ਮਿਲਦਾ ਨਹੀਂ ਯਾਰ।
ਹੋਰ ਪਗਾਰ ਤੂੰ ਦੇਣੀ ਐ? ਇਹ ਸਾਡਾ ਬਬਲੂ ਟਾਇਰਾਂ ਵਾਲਾ।
जो कारा बैठता है ना।
ਇੱਕ ਪੈਂਚਰ ਦੇ ਦੋ ਪੈਂਚਰ ਨਾ ਬਣਾਇਆ ਕਰ।
क्या फायदा वैसा वीडियो डाल के फिर?
ਹੈ Nikku?
ਕੀ ਕਿੱਡੀ ਗਿਆ ਮੋਰੀ? ਇਹ ਨਟ ਨੂਟ ਵੱਜ ਕੇ ਨਿਕਲ ਗਿਆ।
ਹੈਂ?
ਨਟ ਵੱਜ ਕੇ ਨਿਕਲ ਗਿਆ ਕੋਈ।
ਆ ਸਿੱਧਾ ਪਾਰ ਹੋਣ ਡਿਆ ਭੈਣੀ ਹੁਣ, ਬਾਹਲਾ ਤਗੜਾ ਵੱਜਾ ਕੋ।
ਕਿੱਲ ਕੁੱਲ ਵੱਜ ਕੇ ਨਿਕਲ ਗਿਆ।
ਲੈ। ਹੈਨਾ?
ਇਹ ਸਰੀਏ ਕੀ ਤਾਰ ਪਾਰਾ ਜਿਹੜਾ ਇਹਦੇ ਵਾਲਾ ਸੀਗਾ?
ਹੁਣ ਉਹ ਆ।
ਠੀਕ। ਲੰਮਾ ਕਿੱਲ ਕੁੱਲ ਵੱਜ ਕੇ ਨਿਕਲ ਗਿਆ। ਆ ਬਣਾਈ ਜਾਂਦਾ ਬਬਲੂ ਪੈਂਚਰ।
ਬਬਲੂ, 3 ਨੰਬਰ ਹੈਗਾ? ਹੈਂ? 3 ਨੰਬਰ। ਓਮਨੀ।
सब है, 3 नंबर भी है, 1 नंबर भी है, 2 नंबर भी है।
ਕਿਹੜਾ ਗਰਮ ਪੈਂਚਰ ਬਣਾਏਗਾ?
टिकली मारनी।
ਟਿਕਲੀ।
ਟਿਕਲੀ ਵਾਲਾ ਹੀ ਬਣਾਊਗਾ।
ਗਰਮ ਕਰਕੇ ਬਣਾਉਣਾ ਬਬਲੂ ਯਾਰ।
नहीं, हाँ। गरम करके बनाना बंद कर दिया।
क्यों?
वो GST नहीं देता ना कोई। दोगे GST, बोलो।
GST ਤਾਂ ਮੋਦੀ ਲਈ ਜਾਂਦਾ ਗੱਡੀ ਵਾਲਿਆਂ ਤੋਂ, ਹਰੇਕ ਚੀਜ਼ 'ਚ GST ਕੱਟੀ ਤਾਂ ਜਾਂਦਾ ਉਹ।
ਉਹ ਤੇ ਲਈ ਜਾਂਦਾ।
ਜਦੋਂ ਟਾਇਰ ਲੈਂਦੇ ਉਦੋਂ ਹੀ GST ਲਾ ਲੈਂਦਾ, ਹੁਣ ਪੈਂਚਰ ਵਾਲਿਆਂ ਨੂੰ ਵੀ GST ਚਾਹੀਦੀ ਆ।
ਟਾਇਰ ਬਣਾਉਣ ਦੀ ਵੀ ਮੰਗਦਾ।
क्या लगा है?
ਕਿੱਥੇ ਦੀ ਸੀ Nikku?
ਕਿੱਲ ਕੁੱਲ ਵੱਜ ਕੇ ਨਿਕਲਿਆ।
ਪਤਾ ਨਹੀਂ ਯਾਰ, ਮੈਨੂੰ ਲੱਗਦਾ ਕੋਈ ਲੱਗਾ ਨਾਟ ਨੂਟ ਹੀ ਮੋਟਾ।
नाट नहीं लगा है, पत्थर लगा है। इधर का पेचकस।
ਨਹੀਂ ਨਹੀਂ, ਗੋਲ ਆ ਛੇਦ।
ਹੈ ਨਹੀਂ, ਅੰਦਰ ਨਹੀਂ ਹੈ ਕੁਝ ਵੀ।
ਛੇਦ ਗੋਲ ਆ, ਵੱਜ ਕੇ ਨਿਕਲ ਗਿਆ।
कहाँ गोल है? ऐसे तीन कोना पे बाबू।
ਪੱਥਰ ਹੀ ਲੱਗਾ ਪੱਥਰ।
ਵੱਡਾ ਪੱਥਰ ਲੱਗ ਕੇ ਨਿਕਲ ਗਿਆ ਹੁਣ।
ले अंदर चेक कर ले एक बार।
अरे वो नहीं, अंदर थोड़ी डालना है, अंदर थोड़ी डालना है।
अरे नहीं है अंदर कुछ भी। बाहर कर लिए फिर डालना क्यों नहीं अंदर?
विदाउट जीएसटी जो है 750 का है, जीएसटी जोड़ के 850 का है।
फिर तू वो बात करता है क्या वीडियो वाली?
ਬਿੱਲ ਪੱਕਾ ਚਾਹੀਦਾ ਫਿਰ।
ओए ओ बबलू,
ਕੰਪਿਊਟਰ ਵਾਲਾ ਬਿੱਲ ਪੱਕਾ।
पक्का।
मैं बात फिर तू करता है वीडियो वाली।
ਹਾਂ ਠੀਕ ਹੈ।
चल लगा। आ कादे पंचर मोटरसाइकिल ते
ਇਹ ਟਿਊਬਲੈਸ ਮੋਟਰਸਾਈਕਲ ਦੇ।
ਵੱਡੇ ਟਾਇਰ ਤੇ ਰੁਕਦੇ ਹੋਣਗੇ। ਓਏ ਇਹ ਵਾਲਾ ਡਾਲ ਦੇਣਾ ਅੰਦਰ ਉਸਕੇ ਅੰਦਰ ਜਿੱਕ ਜਾਏਗਾ।
ਦੇਖੋ ਹੁਣ ਪੱਚ ਪੂਰਾ ਘਸਾ ਕੇ ਲਾਉਂਦੇ ਆ।
चौरस। हाँ, वो मीडियम का आता है, इसका कम आता है।
ਪੂਰਾ ਟਾਇਰ ਘਸਾਊਗਾ ਹੁਣ।
ਉਹ ਕਿਨਾਰੀਆਂ ਜਿਹੀਆਂ ਪੂਰੀਆਂ ਡਾਉਣੀਆਂ ਪੈਣੀਆਂ।
ਪਤਾ ਨਹੀਂ ਲੱਗੂਗਾ ਹੁਣ ਪੂਰਾ ਘਸਾਉਣਾ ਪੈਂਦਾ, ਫੇਰ ਲੱਗੂਗਾ ਓਮਨੀ ਪੱਚ। ਹੁਣ ਮਾਰੂਗਾ ਹਵਾ, ਫੇਰ ਕੱਢੂ ਵਿੱਚੋਂ ਕਚਰਾ ਚੋਂ, ਫੇਰ ਲੱਗੂਗਾ ਓਮਨੀ ਪੱਚ।
ਸਲੋਸ਼ਨ ਲਾਉਣ ਲੱਗਾ। ਲਾਤਾ ਓਮਨੀ ਪੱਚ।
ਧੂਲੀਏ ਕਿੱਥੇ ਗਾ?
धुलिया बाईपास।
ਧੁਲੀਏ ਬਾਈਪਾਸ ਤੇ, ਧੁਲੀਏ ਰੋਡ ਤੇ, ਉਹ ਨਹੀਂ, ਮਾਲੇਗਾਂਵ ਰੋਡ ਤੇ। ਟੂਲ ਤੋਂ ਪਾਰ, ਟੂਲ ਪਾਰ ਕਰਕੇ ਆਣਾ।
नहीं, टूल से पहले।
ਮੇਰੇ ਹੁੰਦਿਆਂ ਉੱਥੇ ਇੱਕ ਗੱਡੀ ਆਈ ਸੀ ਟਾਟਾ ਦੀ, ਤੇ ਲੱਖ ਰੁਪਈਆ ਡਿਆ ਸੀ ਗੈਸ। ਕਹਿੰਦੇ ਵੀ ਲੱਖ ਡੇਢ।
ਕਹਿੰਦੇ ਮੁੜ ਕੇ।
ਕਈ ਕਹਿੰਦੇ ਡੀਜ਼ਲ ਜ਼ਿਆਦਾ ਖਾਣ ਡਿਆ। ਹੈਂ? ਜਦੋਂ ਆ ਜੂਗਾ ਫਿਰ ਆਪਾਂ ਬਦਲੀ ਕਰ ਲਾਂਗੇ।
ਪਰ ਹੁਣ ਮਸ਼ੀਨ ਨਾਲ ਸੌਖਾ ਹੋ ਜਾਂਦਾ ਐ, ਜੋ ਅੱਗੇ ਟਾਮੀ ਨਾਲ ਖਿੱਚਣਾ ਪੈਂਦਾ ਸੀ, ਹੈਂ।
ਬੜਾ ਪੰਗਾ ਸੀ ਅੱਗੇ।
ਮਸ਼ੀਨ ਨਾਲ 2 ਮਿੰਟ ਲੱਗਦੇ। ਚੱਲ ਚੜ੍ਹਾ ਦੇ ਡਬਲੂ।
ਨਲਕੀ ਲਾ ਲਈ।
ਫੋਨ ਆ ਗਿਆ ਵਿੱਚ।